ਓ ਪਾਗਲ ਮਰਾਸੀਆ, ਰੌਲੇ ਗੋਲੇ ਕਾਹਦੇ ਪਾ ਛੱਡੇ?
ਓ ਰੌਲੇ ਗੋਲੇ ਨਹੀਂ, ਮੇਰੇ ਸਰਦਾਰਾਂ ਦੀਆਂ ਆ ਗਈਆਂ ਖੁਸ਼ੀਆਂ।
ਖੁਸ਼ੀਆਂ ਦੇ ਦਿਹਾੜੇ।
ਆਪਾਂ ਆ ਗਏ ਵਧਾਈਆਂ ਲੈਣ, ਤੈਨੂੰ ਕਾਹਦੇ ਭੁਲੇਖੇ ਪੈ ਗਏ?
ਵਧਾਈਆਂ ਲੈਣ ਕਾਹਦੀਆਂ ਆ?
ਹੈਂ?
ਕਾਹਦੀਆਂ?
ਦੀਵਾਲੀ ਦੀਆਂ।
ਓ ਬੱਲੇ ਬੱਲੇ, ਠੀਕ ਆ। ਆ ਵੇ ਤੇ ਸਾਡੇ ਸਾਹਿਬ ਜੀ ਬੈਠੇ, ਇਹਨਾਂ ਤੋਂ ਦੀਵਾਲੀ।
ਮੈਂ ਕਿਹਾ ਫੜ ਵੱਡੀਆਂ ਵਧਾਈਆਂ।
ਕਹਿੰਦੇ ਆ ਪਹਿਲੇ ਨਹੀਂ ਆਈਆਂ ਹਜੇ, ਕਹਿੰਦਾ। ਕਹਿੰਦਾ ਇਹ ਫਿਲਮ ਨਹੀਂ ਤਿਆਰ ਕੀਤੀ ਹਜੇ, ਕਹਿੰਦਾ।
ਬਸ ਵੀ ਕਰਾਂ।
ਕਹਿੰਦਾ ਅੱਜ ਹੀਰੋ ਮਿਲ ਗਏ ਦੋ ਜਣੇ। ਵਾਹਵਾ ਵੱਖੀ ਜਿਹੀ ਕੁੱਟੀ ਜਾਂਦੇ ਸੁੱਖਣਾ।
ਠੰਡਾ ਰਿਹਾ ਕਰ।
ਹੋਰ ਕਿਉਂ ਨਹੀਂ ਸੁੱਖਣਾ ਦਾ ਨਾ।
ਬਸ ਵੀ ਕਰਿਆ।
ਨਾ ਮਾਰਿਆ ਕਰ।
ਕਿਉਂ ਨਾ ਮਾਰਾਂ?
ਆਹ ਤੇਰਾ ਫੁੱਫੜ ਗੁੱਸੇ ਹੋ ਜਾਊਗਾ ਸੁੱਖਣਾ। ਉਹ ਵੀ ਸੰਨੀ ਦਿਓਲ ਵਰਗਾ ਹੀ ਆ ਨਾ।
ਬਸ ਵੀ ਕਰ।
ਤੋਂ ਡਰਦੇ ਕਹੀ ਜਾਂਦਾ ਨਾ।
ਠੰਡਾ ਰਹਿ।
ਓ ਪਾਗਲ ਮਰਾਸੀਆ, ਮੇਰੀ ਗੱਲ ਸੁਣ, ਜਦੋਂ ਮੈਂ ਜਨਮ ਧਾਰ ਲਿਆ, ਆ ਗਏ ਲਾਗੀ।
ਲਾਗੀਆਂ ਨੂੰ ਕੀ ਦਿੱਤਾ?
ਇੰਨਾ ਚਾਅ ਚੜ੍ਹ ਗਿਆ।
ਮੈਂ ਕਿਹਾ ਲਾਗੀਆਂ ਨੂੰ ਦੇ ਕੀ ਦਿੱਤਾ?
ਲਾਗੀਆਂ ਦੇ ਮੂੰਹ ਮੋੜ ਤੇ।
ਮੂੰਹ ਮੋੜ ਤੇ ਖਾਣੇ ਦਾਣੇ ਖਵਾ ਕੇ।
ਮੈਂ ਤੇਰੇ ਵਰਗੇ ਬੁੱਲ੍ਹ ਉਡਾ ਤੇ।
ਮੈਂ ਕਿਹਾ ਮੂੰਹ ਮੋੜ ਤੇ ਸ਼ੂਟ ਭੂਰੇ ਦੇ ਕੇ।
ਮੈਂ ਕਿਹਾ ਜਿਹੜਾ ਵੇ ਲਾਗੀ ਤੇ ਮੂੰਹ ਹੀ ਮੁੜ ਜਾਓ।
ਮੈਂ ਕਿਹਾ ਮੂੰਹ ਮੋੜ ਤੇ ਸੋਨੇ ਚਾਂਦੀ ਨਾਲ।
ਇੱਕ ਪਾਸੇ ਚਾਚਾ ਖੜ ਗਿਆ, ਇੱਕ ਪਾਸੇ ਤਾਇਆ, ਇੱਕ ਪਾਸੇ ਭਾਪਾ ਖੜ ਗਿਆ।
ਮੈਂ ਕਿਹਾ ਡਰਿੰਕ ਵਗੈਰੇ ਨਾਲ ਮੋੜ।
ਆਂਹਦਾ ਸੁੱਕੇ ਨਹੀਂ ਜਾਣ ਦੇਣੇ ਯਾਰ, ਮੂੰਹ ਹੀ ਮੋੜਨੇ।
ਮੋੜੇ ਕਾਹਦੇ ਨਾਲ ਓਏ?
ਘਸੁੰਨ ਮਾਰ ਮਾਰ ਕੇ ਓਏ।
ਹੋਰ ਕੀ ਕਰਨਾ?
ਕਿਹੜੇ ਚੰਦ ਸਤਾਉਂਦੇ ਆ ਇਹਦਾ ਨਾ।
ਪਾਗਲ ਮਰਾਸੀ।
ਆਪਣੀ ਕਿਹੜਾ ਮੁਰਗੀ ਸੂੰਦੀ ਆ ਸੁੱਖਣਾ।
ਠੰਡਾ ਰਿਹਾ ਕਰ।
ਆਹੀ ਆਂਦੇ ਤੇਰੇ ਵਰਗੇ ਦਾ ਨਾ।
ਬਸ ਵੀ ਕਰ।
ਬੁਲਡੋਜ਼ਰ ਜੇ ਸੁੱਖਣਾ ਦਾ ਨਾ।
ਓ ਮੈਂ ਕਿਹਾ ਭੰਡ ਭੰਡੇਲੀ।
ਹਾਂਜੀ।
ਮੇਰਾ ਸਰਦਾਰ ਛਿੰਦਾ ਸਿੰਘ ਕਹਿੰਦਾ ਬਾਹਰ ਚ ਲੱਗ ਜਾਓ।
ਆਂਹਦਾ ਇਹ ਸਰਦਾਰ ਨੇ ਜਾ ਵੜਨਾ ਕੈਨੇਡਾ।
ਹਾਂਜੀ।
ਸਾਡੇ ਸਰਦਾਰ ਛਿੰਦਾ ਸਿੰਘ ਨੇ।
ਕਹਿੰਦਾ ਬਾਹਰ ਚ ਲੱਗ ਜਾਓ ਅੱਗੇ।
ਕਹਿੰਦਾ ਛੇਤੀ ਲੱਗ ਜਾਓ ਯਾਰ, ਮੁੜ ਕੇ ਲਾਈਟ ਓ ਭਰਾਵਾ, ਕਹਿੰਦੇ ਲਾਈਟ ਮੁੜ ਜਾਣੀ ਆ।
ਨਾਨਕ ਦੇ ਸ਼ਬਦ ਗਾਉਣ ਲੱਗ ਜਾਓ। ਕਹਿੰਦਾ ਗੀਤ ਗਾਉਣ ਲੱਗ ਜਾਓ।
ਫੇਰ ਜਨਰੇਟਰ ਲਿਆਉਣਾ ਪੈਣਾ ਕਿਰਾਏ ਤੇ।
ਮਾਣਕ ਦੀਆਂ ਕਲੀਆਂ ਗਾਉਣ ਲੱਗ ਜਾਓ।
ਯਾਰ ਛੇਤੀ ਲੱਗ ਜਾਓ, ਕਹਿੰਦਾ ਗਰਮੀ।
ਲੱਗ ਕਿੱਥੇ ਜਾਓ?
ਬਿਜਲੀ ਵਾਲੇ ਖੰਭੇ ਨਾਲ। ਵਧਾਈ ਦੇ ਕੇ ਲਾਹ ਲੈਣਗੇ ਇਹਦੇ ਨਾਲ।
ਬਸ ਵੀ ਕਰ।
ਜਦੋਂ ਮਰਾਸੀਆਂ ਦੇ ਜੈਂਪਰ ਉੱਡ ਗਏ ਇਹਦੇ ਨਾਲ।
ਠੰਡਾ ਰਹਿ।
ਹੋਰ ਕਿਉਂ ਨਾ ਸੁੱਖਣਾ ਇਹਦੇ ਨਾਲ।
ਹੋਰ ਕੀ ਹੋਣਾ ਸੀ?
ਰੁਪਈਏ ਸਰਦਾਰ ਨਹੀਂ ਦਿੰਦੇ।
ਫੇਰ?
ਚੰਮ ਮੇਰਾ ਲਾਹ ਲੈਣ ਲੱਗਾ।
ਹੋਰ ਕੀ ਹੋਣਾ?
ਹੋਰ ਕਿਉਂ ਨਾ ਸੁੱਖਣਾ ਇਹਦੇ ਨਾਲ।
ਠੰਡਾ ਰਹਿ।
ਉਹ ਕੁੜੀ ਤੋਂ ਮੇਰੀ ਗੱਲ ਸੁਣ।
ਹਾਂਜੀ।
ਜਦੋਂ ਲਾਗੀ ਤੋਰੇ ਕੁੜੀਆਂ ਆ ਗਈਆਂ।
ਕੁੜੀਆਂ ਨੂੰ ਕੀ ਦਿੱਤਾ?
ਮਾਮੇ ਦੀ ਧੀ ਆ ਗਈ।
ਕੁੜੀ ਕਿੱਥੋਂ ਆਈ?
ਉਹ ਨਹੀਂ ਨਹੀਂ, ਮਾਮੇ ਦੀ ਕੁੜੀ ਆ ਗਈ।
ਕੁੜੀ ਆਈ ਬਾਹਰੋਂ।
ਹਾਂ ਹਾਂ, ਉਹੀ ਉਹੀ।
ਬਾਹਰੋਂ ਆ ਗਈ ਕੈਨੇਡਾ ਚੋਂ।
ਜਾ ਕੈਨੇਡਾ ਤਾਂ ਸੀਰੀ ਤੁਰੇ ਫਿਰਦੇ ਸਾਡੇ।
ਉਹ ਮੈਂ ਕਿਹਾ ਕੁੜੀ ਆ ਗਈ ਆਸਟ੍ਰੇਲੀਆ ਚੋਂ।
ਉਹ ਕੁੜੀ ਸੁਬ੍ਹਾ ਯਾਰ 4 ਵਜੇ।
ਦਿੱਲੀਓਂ ਆ ਗਈ।
4 ਵਜੇ ਜਾ ਕੇ ਆਈ।
ਕੁੜੀ ਆਈ ਕਿੱਥੋਂ?
ਟੱਟੀ ਬਹਿ ਕੇ ਆਈ ਆ।
ਭੁੱਲ ਗਏ।
ਲੀਟਰ ਉੱਥੇ ਹੀ ਸੱਟ ਆਈ ਇਹਦਾ ਨਾ।
ਬਸ ਵੀ।
ਉਹਨੂੰ ਕਾਲੇ ਕੱਛੇ ਵਾਲੇ ਮਿਲ ਗਏ ਸੀ ਕਿ ਸੁੱਖਣਾ। ਲੀਟਰ ਉੱਥੇ ਸੱਟ ਕੇ ਭੱਜ ਆਈ ਸੁੱਖਣਾ ਦਾ ਨਾ।
ਠੰਡਾ ਰਹਿ।
ਮੇਰੀ ਗੱਲ ਸੁਣ, ਉਹ ਤੋਰੀ ਦੂਜੀ ਆ ਗਈ।
ਉਹਨੂੰ ਕੀ ਦਿੱਤਾ?
ਮੈਂ ਕਿਹਾ ਉਹਦੀ ਕੁੜੀ ਨੂੰ ਨੱਥ ਠੋਕ ਦਿਓ।
ਨੱਥ ਠੋਕ ਦਿਓ, ਨੱਥ ਪਾ ਦਿਓ।
ਅੱਛਾ, ਪਾ ਦਿਓ, ਪਾਤੀ।
ਨੱਥ ਪਾਤੀ 2 ਤੋਲਿਆਂ ਦੀ।
ਆ ਪਾਗਲ ਜਾਣਾ, 2 ਤੋਲਿਆਂ ਸਾਡੇ ਕੱਟੇ ਦੇ ਪਾਈ ਓਏ।
ਨੱਥ ਪਾਤੀ 3 ਤੋਲਿਆਂ ਦੀ।
ਸਾਲੇ 3 ਤੋਲੇ ਨੱਥ ਪਾਈ, ਕੁੜੀ ਦੀ ਨਲੀ ਬੰਦ ਕਰਨੀ ਆ।
ਭੁੱਲ ਗਏ ਤੂੰ।
ਕੁੜੀ ਸਾਹ ਕਿਵੇਂ ਲਊਗੀ ਸੁੱਖ?
ਨੱਥ ਪਾਈ ਕਿਹੜੀ ਓਏ?
ਉਹੀ ਯਾਰ।
ਉਹੀ ਕਿਹੜੀ?
ਮੇਰਾ ਬਾਪੂ ਲਿਆ ਕੱਲ੍ਹ।
ਮੈਂ ਕਿਹਾ ਪਾਗਲ ਮਰਾਸੀਆ, ਨੱਥ ਪਾਈ ਕਿਹੜੀ?
ਉਹੀ ਮੇਰਾ ਬਾਪੂ ਕੱਲ੍ਹ ਬਾਘੇ ਵਾਲੇ ਲਿਆ ਯਾਰ।
ਉਹੀ ਕਿਹੜੀ ਓਏ?
ਉਹੀ।
ਉਹੀ ਕਿਹੜੀ?
ਪਲਾਸਟਿਕ ਦੇ ਰੱਸੇ ਦੀ।
ਭੁੱਲ ਗਏ ਤੂੰ।
ਪੁਰਾਣੇ ਨੂੰ ਤੇ ਲਿਆਰਾ ਪਾ ਦੋ।
ਬਸ ਵੀ
ਕੁੜੀ ਦੇ ਢੁੱਡ ਮਾਰ ਕੇ ਰੂੜੀ ਤੇ ਸੁੱਟ ਦੇਵੇ ਨਾ।
ਠੰਡਾ ਰਿਹਾ ਕਰ।
ਹੋਰ ਕਿਉਂ ਨਾ ਸੁੱਖਣਾ ਦਾ ਨਾ।
ਨਾਵਾਂ ਕੂਲ ਨਾ।
ਪੜ੍ਹਿਆ ਓਏ।
ਹਾਂ।
ਕੋਈ ਸ਼ੇਰ ਸੁਣਾ ਦੇ।
ਸੁਣ ਲੈ ਫਿਰ।
ਸੁਣਾ।
ਕਹਿ ਸੰਤਰੀ ਕੇ ਲਾਡਲੇ, ਸੰਤਰੀ ਕੇ ਪੂਤ।
ਹਾਂ, ਸੰਤਰੀ ਕੇ ਲਾਡਲੇ, ਸੰਤਰੀ ਕੇ ਪੂਤ।
ਹਾਂ।
ਫੇਰ? ਆਹੋ, ਤੇਰੇ ਸਿਰ ਤੇ ਜਾਂਦੇ ਮੂਤ।
ਭੁੱਲ ਗਏ।
ਤੇਰਾ ਕੱਢ ਦਿੰਦੇ ਜਲੂਸ ਦਾ ਨਾ।
ਪਾਗਲ ਜਿਹਾ।
ਤੂੰ ਹੈ ਵੀ ਕਮਜ਼ੋਰ ਦਾ ਨਾ।
ਹਾਂ।